ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਖਰੀਦ ਸ਼ੁਰੂ ਹੋ ਚੁੱਕੀ ਹੈ, ਪਰ ਲੇਬਰ ਜਿਹੜੀ ਹੈ ਉਹ ਹੜਤਾਲ ਤੇ ਹੈਗੀ ਹੈ, ਆੜ੍ਹਤੀ ਹੜਤਾਲ ਤੇ ਹੈਗੇ, ਜਿਹਦੇ ਕਰਕੇ ਕਿਸਾਨਾਂ ਨੂੰ ਵੱਡੀ ਪਰੇਸ਼ਾਨੀ ਝੇਲਣੀ ਪੈ ਸਕਦੀ ਹੈ। ਮੰਡੀ ਦੇ ਵਿੱਚ ਮੌਜੂਦ ਹੈਗੇ ਆ, ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ। ਮੰਡੀਆਂ ਦੇ ਵਿੱਚ ਪ੍ਰਬੰਧਾਂ ਦੀ ਜੇ ਪਹਿਲੇ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਪਾਣੀ ਵਾਸਤੇ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ, ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਹੈਗਾ, ਪਰ ਮੰਡੀ ਦੇ ਵਿੱਚ ਕਿਸਾਨ ਹਲੇ ਆਪਣੀ ਫਸਲ ਲੈ ਕੇ ਆਉਣਾ ਸ਼ੁਰੂ ਹੋ ਰਹੇ ਨੇ। ਪਰ ਵੱਡੀ ਦਿੱਕਤ ਜਿਹੜੀ ਇਹ ਹੈ ਕਿ ਇੱਥੇ ਜਿਹੜੀ ਲੇਬਰ ਦੀ ਹੜਤਾਲ ਹੈਗੀ ਹੈ ਤੇ ਵੱਡੀ ਦਿੱਕਤ ਕਿਸਾਨਾਂ ਨੂੰ ਝੇਲਣੀ ਪੈ ਸਕਦੀ ਹੈ, ਕਿਉਂਕਿ ਹਲੇ 1 ਤਰੀਕ ਤੋਂ ਜਿਹੜੀ ਹੈ ਪੰਜਾਬ ਸਰਕਾਰ ਨੇ ਖਰੀਦ ਸ਼ੁਰੂ ਕੀਤੀ ਹੈ, ਹਲੇ ਜਿਹੜੀ ਹੈ ਫਸਲ ਹੈ ਉਹ ਆਣੀ ਸ਼ੁਰੂ ਹੋਊਗੀ, ਕਿਉਂਕਿ ਵਾਢੀ ਦੇ ਵਿੱਚ ਤੇਜ਼ੀ ਜਿਹੜੀ ਹੈ ਥੋੜੇ ਦਿਨਾਂ ਤੱਕ ਆਏਗੀ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਮੰਡੀ ਦੇ ਵਿੱਚ ਲੇਬਰ ਜਿਹੜੀ ਹੈ ਮੌਜੂਦ ਹੈ, ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗੀਰ ਸਿੰਘ ਹੈ ਜੀ।
ਜਗੀਰ ਸਿੰਘ ਜੀ, ਇਹ ਹੜਤਾਲ ਕਦੋਂ ਤੋਂ ਕੀਤੀ ਹੈ ਔਰ ਕੀ ਮੰਗਾਂ ਹੈਗੀਆਂ?
ਇਹ ਜੀ ਸਾਡੀ ਪਹਿਲੀ ਤਰੀਕ ਤੋਂ ਹੜਤਾਲ ਹੈ। ਮੰਗਾਂ ਸਾਡੀਆਂ ਹੈਗੀਆਂ ਨੇ 5 ਰੁਪਏ ਪ੍ਰਤੀ ਗੱਟਾ ਵਾਧਾ, ਇੱਕ ਸਾਡੀ 25% ਜਿਹੜਾ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਉਹ ਪੂਰੀ ਕਰੇ, ਦੂਜਾ ਵੀ ਕੀ ਉਹਦਾ ਨਾਂ ਇੱਕ ਰੇਟ ਇੱਕ ਭਰਤੀ ਕੀਤੀ ਜਾਵੇ, ਇੱਕ ਸਾਡੇ ਹਰਿਆਣੇ ਤੋਂ ਬਰਾਬਰ ਜੋ ਰੇਟ ਹਰਿਆਣਾ ਸਾਡੇ ਨਾਲੋਂ ਜ਼ਿਆਦਾ ਲੈ ਰਿਹਾ ਉਹਦੇ ਬਰਾਬਰ ਸਾਨੂੰ ਰੇਟ ਦਿੱਤੇ ਜਾਣ।
ਇਸ ਹੜਤਾਲ ਦੇ ਨਾਲ ਤਾਂ ਕਿਸਾਨਾਂ ਨੂੰ ਬੜੀ ਵੱਡੀ ਦਿੱਕਤ ਆਊਗੀ, ਕਿਉਂਕਿ ਕਿਸਾਨ ਤਾਂ ਆ ਰਹੇ ਹੋਣਗੇ ਆਪਣੀ ਫਸਲ ਲੈ ਕੇ।
ਹਾਂਜੀ, ਉਹ ਵਾਪਸ ਟਰੈਲੀਆਂ ਹੀ ਕਰਾ ਰਹੇ ਆ, ਕਿਸਾਨ ਆ ਰਹੇ ਨੇ, ਪਰ ਸਾਡੀ ਮਜਬੂਰੀ ਬਣੀ ਖੜੀ, ਇਸ ਕਰਕੇ ਕਿਸਾਨਾਂ ਦਾ ਜਿਵੇਂ ਕਹਿੰਦੇ ਕਿਸਾਨ ਵੀ ਸਾਡਾ ਸਾਥ ਦੇ ਰਹੇ ਨੇ, ਉਹ ਵਾਪਸ ਲੈ ਜਾਂਦੇ ਨੇ।
ਸਾਰੀ ਲੇਬਰ ਹੜਤਾਲ ਤੇ ਹੈ?
ਹਾਂਜੀ, ਮੁਕੰਮਲ ਤੌਰ ਤੇ ਹੜਤਾਲ ਤੇ ਸਾਰੇ ਸਾਡੇ ਫਿਰੋਜ਼ਪੁਰ ਮੰਡੀ ਦੇ ਵਿੱਚ ਬੰਦ ਹੈ। ਹਾਂਜੀ, ਸਾਡੇ ਜੋ ਵੀ ਬ੍ਰਾਂਚਾਂ ਬਰੂੰਚਾਂ ਜੋ ਸਾਡੇ ਏਜੰਟ ਸਾਹਿਬ ਬੰਦ ਨੇ ਇੱਥੇ। ਹਾਂਜੀ।
ਇਸਮੇਲ ਜੀ, ਇਹ ਆੜ੍ਹਤੀ ਵੀ ਹੜਤਾਲ ਤੇ, ਤੁਸੀਂ ਵੀ ਹੜਤਾਲ ਤੇ, ਤੇ ਫਿਰ ਕਿੱਦਾਂ ਚੱਲੂਗੀ ਮੰਡੀ?
ਇਹ ਬਸ ਇਸ ਤਰ੍ਹਾਂ ਚੱਲੇਗੀ, ਜੇ ਸਹੀ ਕੰਮ ਹੋ ਜਾਏਗਾ ਤਾਂ ਆਪੇ ਹੜਤਾਲ ਖੁੱਲ ਜਾਏਗੀ, ਨਾ ਹੋਇਆ ਤਾਂ ਫਿਰ ਨਹੀਂ ਖੁੱਲਣੀ। ਹੁਣ ਆੜ੍ਹਤੀਆਂ ਦੇ ਲੱਖਾਂ ਰੁਪਈਏ ਦਿੱਤੇ ਨੇ ਜ਼ਿਮੀਂਦਾਰਾਂ ਨੂੰ, ਤੇ ਜ਼ਿਮੀਂਦਾਰਾਂ ਦੀ ਬੱਚਿਆਂ ਵਾਂਗੂ ਫਸਲ ਪਾਲੀ, ਉਹ ਵੀ ਰੁਲ ਜਾਣੀ ਜੇ ਨਾ ਕੋਈ ਹੱਲ ਹੋਇਆ ਤਾਂ ਫਿਰ ਵੇਖੋ ਕੀ ਬਣਦਾ।
ਕੀ ਮੰਗ ਕਰਦੇ ਹੋ?
ਮੰਗ ਉਹੀ ਵੀ ਰੇਟ ਰੂਟ ਸਾਡਾ ਸਹੀ ਹੋ ਜਾਵੇ ਤੇ ਕੰਮ ਚੱਲੇ, ਖੁੱਲ ਜੇ ਕੰਮ ਤੇ ਠੀਕ ਹੈ ਜੀ, ਹੋਰ ਕੀ ਕਰਨਾ, ਬਸ ਕੰਮ ਸਹੀ ਹੋ ਜਾਏ।
ਬਿਲਕੁਲ। ਤਾਂ ਇੱਥੇ ਜਿਹੜੀ ਲੇਬਰ ਮੌਜੂਦ ਹੈ ਉਹਨਾਂ ਦਾ ਕਹਿਣਾ ਹੈਗਾ ਕਿ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈਗਾ ਔਰ ਜਿਹੜੀਆਂ ਮੰਗਾਂ ਹੈਗੀਆਂ ਨੇ ਉਹ ਮੰਨਣੀਆਂ ਚਾਹੀਦੀਆਂ ਹੈਗੀਆਂ। ਉਹਨਾਂ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਤੱਕ ਜਿਹੜਾ ਅਸੀਂ ਹੜਤਾਲ ਤੇ ਰਵਾਂਗੇ। ਤਾਂ ਵੱਡੀ ਪਰੇਸ਼ਾਨੀ ਜਿਹੜੀ ਹੈ ਕਿਸਾਨਾਂ ਨੂੰ ਝੇਲਣੀ ਪੈ ਸਕਦੀ ਹੈ। ਕੈਮਰਾ ਪਰਸਨ ਉਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।